ਨੇਤਰਹੀਣ I A S ਅਫਸਰ ਅੰਕੁਰਜੀਤ ਸਿੰਘ, ਜਿਨ੍ਹਾਂ ਦੀ ਨਿਯੁਕਤੀ ਹੁਣ ਜਲੰਧਰ ਨਗਰ ਨਿਗਮ ਦੇ ਅਡੀਸ਼ਨਲ ਕਮਿਸ਼ਨਰ ਦੇ ਤੌਰ ਤੇ ਹੋਈ ਹੈ, ਉਹਨਾਂ ਦਾ ਪਿਛੋਕੜ ਕਿੱਥੋਂ ਹੈ ਔਰ ਇੱਥੋਂ ਤੱਕ ਪੁੱਜਣ ਦੇ ਲਈ ਕਿੰਨੀ ਸਖਤ ਮਿਹਨਤ ਕਰਨੀ ਪਈ ਅੰਕੁਰਜੀਤ ਸਿੰਘ ਹੋਰਾਂ ਨੂੰ। ਹਾਲਾਂਕਿ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਹਰਿਆਣਾ ਸੂਬੇ ਦੇ ਨਾਲ ਸੰਬੰਧਿਤ ਹੈ। ਬਹੁਤ ਸਾਰੇ ਅਜਿਹੇ ਅਫਸਰ ਹੁੰਦੇ ਨੇ ਜਿਹੜੇ ਆਪਣੀ ਮਿਹਨਤ ਦੇ ਕਰਕੇ, ਚਾਹੇ ਜਿੰਨੀਆਂ ਵੀ ਤੰਗੀਆਂ ਤੁਰਸ਼ੀਆਂ ਹੋਣ, ਕਿਸੇ ਤਰ੍ਹਾਂ ਦਾ ਵੀ ਕੋਈ ਚੈਲੰਜ ਹੋਵੇ ਰਸਤੇ ਦੇ ਵਿੱਚ, ਉਹਨਾਂ ਨੂੰ ਪਾਰ ਕਰਦਿਆਂ ਹੋਇਆਂ ਮੁਕਾਮ ਹਾਸਲ ਕਰਦੇ ਨੇ। ਤਾਂ ਜਲੰਧਰ ਨਗਰ ਨਿਗਮ ਦੇ ਉਹ ਪਹਿਲੇ ਨੇਤਰਹੀਣ I A S ਅਫਸਰ ਹੋਣਗੇ ਜਿਹੜੇ ਅਡੀਸ਼ਨਲ ਕਮਿਸ਼ਨਰ ਦੇ ਤੌਰ ਦੇ ਉੱਤੇ ਕੰਮ ਕਰਨਗੇ। ਹਰਿਆਣਾ ਦੇ ਅੰਕੁਰਜੀਤ ਸਿੰਘ ਚਾਰਜ ਅੱਜ ਸੰਭਾਲ ਲੈਣਗੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ U P S C ਦੀ ਜਿਹੜੀ ਪ੍ਰੀਖਿਆ ਆ ਉਹ ਕਲੀਅਰ ਕੀਤੀ ਸੀ। ਪੰਜਾਬ ਦੇ ਵਿੱਚ ਜਲੰਧਰ ਨਗਰ ਨਿਗਮ ਦਾ ਇੱਕ ਬਹੁਤ ਹੀ ਜਿਹੜਾ ਜ਼ਿੰਮੇਵਾਰੀ ਵਾਲਾ ਕੰਮ ਹੈ। ਹਾਲਾਂਕਿ ਪੰਜਾਬ ਦੇ ਵਿੱਚ ਹੋਰਨਾਂ ਥਾਵਾਂ ਦੇ ਉੱਤੇ ਵੀ ਜਿਹੜੇ ਅਧਿਕਾਰੀ ਨੇ ਉਹ ਉਹਨਾਂ ਦੀ ਜ਼ਿੰਮੇਵਾਰੀਆਂ ਤੈਅ ਕੀਤੀਆਂ ਜਾਂਦੀਆਂ ਨੇ, ਪਰ ਬਤੌਰ nagar nigam jalandhar ਦਾ ਅਡੀਸ਼ਨਲ ਕਮਿਸ਼ਨਰ ਦਾ ਚਾਰਜ ਸੰਭਾਲਣਾ I A S ਅਫਸਰ ਅੰਕੁਰਜੀਤ ਸਿੰਘ ਦੀ ਇੱਕ ਵੱਡੀ ਪ੍ਰਾਪਤੀ ਮੰਨੀ ਜਾ ਸਕਦੀ ਹੈ। ਜਲੰਧਰ ਨਗਰ ਨਿਗਮ ਵਿੱਚ ਪਹੁੰਚ ਕੇ ਉਹਨਾਂ ਨੇ ਕਾਰਜ ਸੰਭਾ ਭਾਰ ਆ ਜਿਹੜਾ ਆਪਣਾ ਉਹ ਸੰਭਾਲ ਲੈਣਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅੰਕੁਰਜੀਤ ਸਿੰਘ ਮੂਲ ਰੂਪ ਦੇ ਵਿੱਚ ਹਰਿਆਣਾ ਦੇ ਯਮੁਨਾ ਨਗਰ ਦੇ ਨਾਲ ਸੰਬੰਧ ਰੱਖਦੇ ਨੇ। ਬੀਤੇ ਦਿਨੇ ਹੀ ਮੰਤਰੀ ਮੰਡਲ ਦੇ ਵਿੱਚ ਬਦਲਾਅ ਕਰਕੇ ਔਰ ਰਾਜ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਫੇਰਬਦਲ ਕੀਤਾ ਗਿਆ ਸੀ, ਜਿਸ ਦੇ ਵਿੱਚ ਜਲੰਧਰ ਨਗਰ ਨਿਗਮ ਦਾ ਜਿਹੜਾ ਕਾਰਜ ਹੈ ਉਹ ਅੰਕੁਰਜੀਤ ਸਿੰਘ ਨੂੰ ਦੇ ਦਿੱਤਾ ਗਿਆ। ਉਹ ਜਲੰਧਰ ਪਹੁੰਚ ਕੇ ਆਪਣਾ ਜਿਹੜਾ ਹੈ ਕੰਮ ਸ਼ੁਰੂ ਕਰ ਦੇਣਗੇ ਅੱਜ ਤੋਂ ਹੀ। ਬਚਪਨ ਦੇ ਵਿੱਚ ਹੀ ਉਹ ਅੰਕੁਰਜੀਤ ਸਿੰਘ ਦੀਆਂ ਅੱਖਾਂ ਦੀ ਰੋਸ਼ਨੀ ਆ ਜਿਹੜੀ ਉਹ ਚਲੀ ਜਾਂਦੀ ਹੈ। ਹਰਿਆਣਾ ਦੇ ਇੱਕ ਮੱਧ ਵਰਗੀ ਜਿਹੜਾ ਪਰਿਵਾਰ ਹੈ ਉਸ ਦੇ ਨਾਲ ਸੰਬੰਧ ਰੱਖਣ ਵਾਲੇ ਅੰਕੁਰਜੀਤ ਸਿੰਘ ਨੇ ਆਪਣੀ ਕਰੜੀ ਮਿਹਨਤ ਦੇ ਨਾਲ ਇਹ ਮੁਕਾਮ ਹਾਸਲ ਕੀਤੇ ਨੇ। ਉਹ ਜਦੋਂ ਸਕੂਲ ਦੇ ਵਿੱਚ ਸੀ ਤੇ ਉਸ ਦੀਆਂ ਅੱਖਾਂ ਦੀ ਰੋਸ਼ਨੀ ਹੌਲੀ-ਹੌਲੀ ਜਾਂਦੀ ਰਹੀ ਔਰ ਹਮੇਸ਼ਾ ਦੇ ਲਈ ਅੱਖਾਂ ਦੀ ਰੋਸ਼ਨੀ ਚਲੀ ਗਈ ਤੇ ਇੱਕਦਮ ਉਹਨਾਂ ਨੂੰ ਦਿਖਣਾ ਬੰਦ ਹੋ ਗਿਆ ਸੀ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ ਔਰ ਲਗਾਤਾਰ ਆਪਣੀ ਮਿਹਨਤ ਦੇ ਉੱਤੇ ਵਿਸ਼ਵਾਸ ਰੱਖਿਆ, ਜਿਸ ਦੇ ਨਤੀਜੇ ਵਜੋਂ ਉਹਨਾਂ ਨੇ I A S ਅਧਿਕਾਰੀ ਬਣ ਕੇ ਦਿਖਾਇਆ। ਆਪਣੇ ਪਰਿਵਾਰ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਸੂਬੇ ਦਾ ਨਾਮ ਹੀ ਰੌਸ਼ਨ ਨਹੀਂ ਕੀਤਾ, ਕਈ ਨੌਜਵਾਨ ਮੁੰਡੇ ਕੁੜੀਆਂ, ਜਿਹੜੀ ਪੀੜ੍ਹੀ ਹੈ ਨੌਜਵਾਨਾਂ ਦੀ, ਉਹਨਾਂ ਦੇ ਲਈ ਉਹ ਪ੍ਰੇਰਨਾ ਸਰੋਤ ਵੀ ਬਣ ਕੇ ਉੱਭਰੇ। ਦੋ ਹਜ਼ਾਰ ਸਤਾਰਾਂ ਕੇਡਰ ਦੇ ਉਹ I A S ਅਧਿਕਾਰੀ ਨੇ। ਦੋ ਹਜ਼ਾਰ ਸਤਾਰਾਂ ਬੈਚ ਦੇ ਵਿੱਚ ਉਹਨਾਂ ਨੇ ਇਹ ਜਿਹੜੀ ਪ੍ਰੀਖਿਆ ਆ ਉਹ ਪਾਸ ਕੀਤੀ ਸੀ। ਔਰ ਜਾਣਕਾਰੀ ਇਹ ਵੀ ਹੈ ਕਿ ਦਸਵੀਂ ਤੱਕ ਦੀ ਪੜ੍ਹਾਈ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਹੀ ਕੀਤੀ, ਸਰਕਾਰੀ ਸਕੂਲ ਦੇ ਵਿੱਚ। ਅੰਕੁਰਜੀਤ ਸਿੰਘ ਨੂੰ ਪੜ੍ਹਾਉਣ ਦੇ ਲਈ ਉਹਨਾਂ ਦੀ ਮਾਂ ਨੇ ਬੜਾ ਅਹਿਮ ਰੋਲ ਨਿਭਾਇਆ, ਕਿਉਂਕਿ ਅਕਸਰ ਕਿਹਾ ਜਾਂਦਾ ਆਮ ਤੌਰ ਦੇ ਉੱਤੇ ਲੋਕ ਬੋਲੀਆਂ ਨੇ, ਗੀਤ ਨੇ ਲੋਕਾਂ ਦੇ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਮਾਵਾਂ ਠੰਡੀਆਂ ਛਾਵਾਂ। ਮਾਂ ਆਪ ਭੁੱਖੀ ਰਹਿ ਸਕਦੀ ਹੈ, ਪਿਆਸੀ ਰਹਿ ਸਕਦੀ ਹੈ, ਪਰ ਆਪਣੇ ਬੱਚਿਆਂ ਦੇ ਲਈ ਉਸ ਨੂੰ ਜਿੰਨੀ ਵੀ ਘਾਲਣਾ ਕਰਨੀ ਪਵੇ, ਮਿਹਨਤ ਕਰਨੀ ਪਵੇ, ਉਸ ਤੋਂ ਕਦੇ ਵੀ ਮਾਵਾਂ ਪਿੱਛੇ ਨਹੀਂ ਹਟਦੀਆਂ। ਚਾਹੇ ਉਹ ਪਰਿਵਾਰ ਦੇ ਅੰਦਰ ਹੀ ਆਪਣੇ ਬੱਚਿਆਂ ਦੇ ਕੋਲ ਹੋਣ ਜਾਂ ਬੱਚੇ ਮਾਵਾਂ ਤੋਂ ਦੂਰ ਹੋਣ, ਉਹਨਾਂ ਨੂੰ ਹਮੇਸ਼ਾ ਫਿਕਰ ਰਹਿੰਦਾ। ਤੇ ਅੰਕੁਰਜੀਤ ਸਿੰਘ ਦੀ ਜਿਹੜੀ ਮਾਤਾ ਜੀ ਨੇ ਉਹਨਾਂ ਦਾ ਵੀ ਇਸੇ ਤਰ੍ਹਾਂ ਵੱਡੀ ਘਾਲਣਾ ਹੈ, ਉਹਨਾਂ ਦੀ ਕੁਰਬਾਨੀ ਹੈ। ਉਹਨਾਂ ਨੂੰ ਪੜ੍ਹਾਉਣ ਦੇ ਲਈ ਉਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਔਰ ਅੰਕੁਰ ਨੂੰ ਸਾਰੀਆਂ ਕਿਤਾਬਾਂ ਉਹ ਆਪ ਖੁਦ ਪੜ੍ਹ ਕੇ ਸੁਣਾਉਂਦੇ ਰਹੇ ਨੇ। ਅੰਕੁਰਜੀਤ ਜਦੋਂ ਬਾਰ੍ਹਵੀਂ ਦੇ ਵਿੱਚ ਆਈ I T pharma ਫਾਰਮ ਉਸਨੇ ਭਰਿਆ ਤੇ ਐਡਮਿਸ਼ਨ I I T Roorkee ਦੇ ਵਿੱਚ ਉਸ ਦਾ ਹੋ ਗਿਆ ਸੀ ਤੇ ਫਿਰ ਅੰਕੁਰ ਨੇ ਬੀਟੈਕ ਕੀਤੀ। ਅੰਕੁਰਜੀਤ ਦੇ ਆਈ I T ਦੇ ਵਿੱਚ ਕਈ ਦੋਸਤ U P S C ਦੀ ਤਿਆਰੀ ਕਰ ਰਹੇ ਸੀ, ਇਸ ਦੇ ਲਈ ਉਹਨਾਂ ਨੇ ਵੀ ਤਿਆਰੀ ਸ਼ੁਰੂ ਕਰ ਦਿੱਤੀ ਉਹਨਾਂ ਦੇ ਆਪਣੇ ਦੋਸਤਾਂ ਦੀ ਸਲਾਹ ਦੇ ਉੱਤੇ, ਔਰ ਅੰਕੁਰ ਨੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ U P S C ਦੀ ਪ੍ਰੀਖਿਆ ਪਾਸ ਕਰਕੇ ਚਾਰ ਸੌ ਚੌਦਵਾਂ ਰੈਂਕ ਹਾਸਲ ਕਰ ਲਿਆ। ਬੇਸ਼ੱਕ ਦੀ ਉਹਨਾਂ ਦੇ ਕੋਲ ਜਿਹੜਾ ਚੈਲੰਜ ਬਹੁਤ ਵੱਡਾ ਸੀ, ਕਿਉਂਕਿ ਆਮ ਤੌਰ ਦੇ ਉੱਤੇ ਬਹੁਤੇ ਵਿਦਿਆਰਥੀ ਆ ਜਿਹੜੇ ਉਹ ਮਿਹਨਤ ਕਰਦਿਆਂ ਕਰਦਿਆਂ, ਤਿਆਰੀ ਕਰਦਿਆਂ ਕਰਦਿਆਂ ਅੱਧ ਵਿਚਕਾਰ ਆਪਣਾ ਹੌਸਲਾ ਤੋੜ ਬੈਠਦੇ ਬੈਠਦੇ ਨੇ ਤੇ ਉਹਨਾਂ ਦੀ ਜਿਹੜੀ ਪ੍ਰੀਖਿਆ ਆ ਉਹ ਵੀ ਪਾਸ ਹੋਣ ਤੱਕ ਦੇ ਬਹੁਤ ਸਾਰੇ ਅਟੈਂਪਟ ਦੇ ਵਿੱਚੋਂ ਜਿਹੜੇ ਆ ਫੇਲ ਹੁੰਦੇ ਨੇ ਤੇ ਉਹ ਫੇਲ ਆਪਣੇ ਆਪ ਨੂੰ ਸਾਬਤ ਕਰਕੇ ਉਸ ਰਸਤੇ ਤੋਂ ਹੀ ਹਟ ਜਾਂਦੇ ਨੇ ਤੇ ਹੋਰਨਾਂ ਰਸਤਿਆਂ ਨੂੰ ਅਪਣਾ ਲੈਂਦੇ ਨੇ ਜਾਂ ਫਿਰ ਉਸ ਰਾਹ ਨੂੰ ਹੀ ਚੁਣਨਾ ਬੰਦ ਕਰ ਦਿੰਦੇ ਨੇ। ਪਰ ਅੰਕੁਰਜੀਤ ਸਿੰਘ ਉਹਨਾਂ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਆਪਣਾ ਹੌਸਲਾ ਨਹੀਂ ਛੱਡਿਆ ਔਰ ਆਪਣੇ ਮਾਤਾ ਦੀ ਮਦਦ ਦੇ ਨਾਲ ਕਰੜੀ ਮਿਹਨਤ ਕੀਤੀ, ਔਰ ਇਹ ਸਾਰੀ ਮਿਹਨਤ ਦਾ ਨਤੀਜਾ ਇਹ ਸੀ ਕਿ ਅੰਕੁਰਜੀਤ ਸਿੰਘ ਹਰਿਆਣਾ ਦਾ ਜੰਮਪਲ ਜਿਹੜਾ ਫਿਰ ਆਈਏਐਸ ਅਧਿਕਾਰੀ ਬਣਦਾ ਤੇ ਹੁਣ ਪੰਜਾਬ ਦੇ ਵਿੱਚ ਡਿਊਟੀ ਦੇ ਉੱਤੇ ਹੈ ਔਰ ਪੰਜਾਬ ਦੇ ਵਿੱਚ nagar nigam jalandhar ਦੇ ਬਤੌਰ ਅਡੀਸ਼ਨਲ ਕਮਿਸ਼ਨਰ ਦੇ ਤੌਰ ਦੇ ਉੱਤੇ ਉਹਨਾਂ ਨੇ ਹੁਣ ਆਪਣਾ ਕੰਮ ਕਰਨਾ। ਅੱਜ ਤੋਂ ਹੀ ਆਪਣਾ ਅਹੁਦਾ ਸੰਭਾਲ ਲੈਣਗੇ। ਉਸ ਤੋਂ ਬਾਅਦ ਲਗਾਤਾਰਤਾ ਦੇ ਵਿੱਚ ਆਪਣੀ ਜਿਹੜੀ ਟ੍ਰੇਨਿੰਗ ਉਹ ਪੂਰੀ ਕਰ ਚੁੱਕੇ ਨੇ ਔਰ ਉਸੇ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਤਾਂ ਇਹ ਬੜੀ ਜ਼ਿੰਮੇਵਾਰੀ ਅਹਿਮ ਹੈ ਔਰ ਹੋਰਨਾਂ ਲੋਕਾਂ ਦੇ ਲਈ ਵੀ ਜਿਹੜੇ ਮੁੰਡੇ ਕੁੜੀਆਂ ਜਿਹੜੇ ਯੂਪੀਐਸਸੀ ਦੇ ਤਿਆਰੀ ਕਰ ਰਹੇ ਨੇ, ਉਮੀਦਵਾਰ ਬਣਨਾ ਚਾਹੁੰਦੇ ਨੇ, ਇਸ ਪ੍ਰੀਖਿਆ ਨੂੰ ਪਾਸ ਕਰਨਾ ਚਾਹੁੰਦੇ ਨੇ, ਆਪਣੇ ਤੇ ਆਪਣੇ ਮਾਪਿਆਂ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅੰਕੁਰਜੀਤ ਸਿੰਘ ਦੀ ਇਸ ਕਹਾਣੀ ਤੋਂ, ਇੱਥੋਂ ਤੱਕ ਪਹੁੰਚਣ ਦੀ ਹਿੰਮਤ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹੀ ਉਮੀਦ ਕੀਤੀ ਜਾ ਸਕਦੀ ਹੈ ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਅੰਕੁਰਜੀਤ ਸਿੰਘ ਆਪਣੀ ਸੇਵਾ ਕਾਰਜ ਦੇ ਦੌਰਾਨ ਵੀ ਕੁਝ ਅਜਿਹੀਆਂ ਮਿਸਾਲਾਂ ਪੇਸ਼ ਕਰਨਗੇ ਜਿਸ ਦੇ ਨਾਲ ਹੋਰ ਨੌਜਵਾਨਾਂ ਦੇ ਵਿੱਚ ਵੀ ਜਿਹੜੇ ਪ੍ਰੇਰਨਾ ਸਰੋਤ ਬਣ ਕੇ ਪਹਿਲਾਂ ਹੀ ਉਹ ਬਣ ਚੁੱਕੇ ਨੇ ਤੇ ਹੋਰ ਇਸ ਤਰ੍ਹਾਂ ਦੀ ਪ੍ਰੇਰਨਾਦਾਇਕ ਗੱਲਾਂ ਨੇ ਜਿਹੜੀਆਂ ਸਾਹਮਣੇ ਰੱਖਣ ਤਾਂ ਕਿ ਨੌਜਵਾਨਾਂ ਨੂੰ ਪ੍ਰੇਰਨਾ ਹਮੇਸ਼ਾ ਦੀ ਤਰ੍ਹਾਂ ਉਹਨਾਂ ਤੋਂ ਮਿਲਦੀ ਰਹੇ ਤੇ ਉਹ ਅੱਗੇ ਵਧਣ ਦਾ ਹੌਸਲਾ ਉਸੇ ਤਰ੍ਹਾਂ ਬਰਕਰਾਰ ਰੱਖਣ। ਫਿਲਹਾਲ ਜਦ ਤੱਕ ਕੋਈ ਨਵੀਂ ਅਪਡੇਟ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।